ਅੱਜ ਪਟਿਆਲੇ ਦਾ ਇੱਕ ਗੁਪਤਾ ਪਰਿਵਾਰ ਬੜਾ ਸਮਾਜ ਸੇਵਕ ਪਰਿਵਾਰ ਹੈ। ਉਹਨਾਂ ਦੇ ਫਰਜ਼ੰਦ ਜਿਹੜੇ ਨੇ ਪੁਨੀਤ ਗੁਪਤਾ ਜੀ ਵੱਲੋਂ ਆਪਣੀ ਮਾਤਾ ਦੀ ਯਾਦ 'ਚ ਸਰਕਾਰੀ ਕਾਲਜ ਲੜਕੀਆਂ ਵਿਖੇ ਕਾਫੀ ਜ਼ਿਆਦਾ ਬੂਟੇ ਲਗਾਏ ਜਾ ਰਹੇ ਨੇ। ਉਹਨਾਂ ਨੇ ਆਪਣੀ ਮਾਤਾ ਊਸ਼ਾ ਕਿਰਨ ਗੁਪਤਾ ਜੀ ਦੀ ਯਾਦ ਵਿੱਚ ਇੱਕ ਪਾਰਕ ਵੀ ਅਡਾਪਟ ਕਰਨ ਦਾ ਜਿਹੜਾ ਫੈਸਲਾ ਕੀਤਾ। ਉਹਦੀ ਪੂਰੀ ਜਿਹੜੀ ਬਿਊਟੀਫਿਕੇਸ਼ਨ ਹੈ, ਉਹ ਗੁਪਤਾ ਪਰਿਵਾਰ ਵੱਲੋਂ ਪੁਨੀਤ ਗੁਪਤਾ ਜੀ ਕਰਨਗੇ। ਤੇ ਇਸ ਤੋਂ ਇਲਾਵਾ ਜਿਹੜਾ ਕੁਝ ਸਟੂਡੈਂਟਸ ਦੀ ਮਦਦ ਵਾਸਤੇ ਉਹ ਵੀ 21,000 ਰੁਪਏ ਦੀ ਰਾਸ਼ੀ ਪੁਨੀਤ ਗੁਪਤਾ ਜੀ ਨੇ ਅੱਜ ਆਪਣੀ ਮਾਤਾ ਦੀ ਯਾਦ ਵਿੱਚ ਸਰਕਾਰੀ ਕਾਲਜ ਲੜਕੀਆਂ ਨੂੰ ਭੇਂਟ ਕੀਤੀ ਹੈ। ਉਹ ਰਾਸ਼ੀ ਜਿਹੜੀ ਹੈਗੀ ਹੈ, ਉਹ ਜ਼ਰੂਰਤਮੰਦ ਲੜਕੀਆਂ ਤੇ ਸਟੂਡੈਂਟਾਂ ਦੀ ਮਦਦ ਦੇ ਲਈ ਯੂਜ਼ ਕੀਤੀ ਜਾਵੇਗੀ। ਮੈਨੂੰ ਇਹ ਬੜਾ ਅੱਛਾ ਲੱਗਿਆ ਕਿ ਗੁਪਤਾ ਜੀ ਨੇ ਇੱਕ ਬਹੁਤ ਵਧੀਆ ਸ਼ਲਾਘਾਯੋਗ ਉਪਰਾਲਾ ਕੀਤਾ ਹੈ ਕਿ ਆਪਣੀ ਮਦਰ ਦੀ ਯਾਦ ਵਿੱਚ ਜਿਹੜਾ ਹੈਗਾ ਉਹ ਜ਼ਰੂਰਤਮੰਦ ਬੱਚਿਆਂ ਦੀ ਮਦਦ ਕੀਤੀ ਜਾ ਰਹੀ ਹੈ, ਵਾਤਾਵਰਨ ਦੀ ਸੰਭਾਲ ਦੇ ਲਈ ਬੂਟੇ ਲਗਾਏ ਜਾ ਰਹੇ ਨੇ ਤੇ ਹੋਰ ਜਿਹੜਾ ਹੈਗਾ ਪਾਰਕ ਨੂੰ ਬਿਊਟੀਫਿਕੇਸ਼ਨ ਕਰਨ ਵਾਸਤੇ ਜਿਹੜਾ ਹੈਗਾ ਉਹ ਗੁਪਤਾ ਪਰਿਵਾਰ ਵੱਲੋਂ ਨੇ ਬਹੁਤ ਵੱਡਾ ਸ਼ਲਾਘਾਯੋਗ ਜਿਹੜਾ ਹੈ ਉਪਰਾਲਾ ਕੀਤਾ। ਮੈਂ ਬਾਕੀਆਂ ਨੂੰ ਵੀ ਜਿਹੜਾ ਇਹ ਅਪੀਲ ਕਰੂੰਗਾ ਕਿ ਇਸੇ ਤਰ੍ਹਾਂ ਜਿਹੜੇ ਆਪਣੇ ਬਜ਼ੁਰਗਾਂ ਦੇ ਦਿਨ, ਜਿਹੜਾ ਇਸੇ ਤਰ੍ਹਾਂ ਆਪਣੇ ਬੱਚਿਆਂ ਦੇ ਜਨਮ ਦਿਨ ਜਿਹੜੇ ਹੈਗੇ ਨੇ, ਉਹ ਇਸ ਤਰ੍ਹਾਂ ਮਦਦ ਕਰਕੇ ਜਿਹੜੇ ਮਨਾਏ ਜਾਣ।
ਅੱਜ ਸ਼੍ਰੀ ਪੁਨੀਤ ਗੁਪਤਾ ਜੀ ਨੇ ਆਪਣੇ ਮਾਤਾ ਜੀ ਸ਼੍ਰੀਮਤੀ ਊਸ਼ਾ ਕਿਰਨ ਜੀ ਦੀ ਯਾਦ ਦੇ ਵਿੱਚ ਕਾਲਜ ਦੇ ਵਿੱਚ ਫੁੱਲਾਂ ਦੇ ਬੂਟੇ ਲਗਵਾਏ ਹੈ। ਸੋ ਇਹਨਾਂ ਦਾ ਬੜਾ ਸਰਾਹਨੀਯ ਇੱਕ ਯੋਗਦਾਨ ਹੈ ਕਿ ਸਰਕਾਰੀ ਕਾਲਜ ਦੇ ਵਿੱਚ ਬੱਚਿਆਂ ਦੀ ਖੁਸ਼ਨੁਮਾ ਮਾਹੌਲ ਦੇ ਲਈ ਉਹਨਾਂ ਨੇ ਇੰਨੇ ਖੂਬਸੂਰਤ ਫੁੱਲਾਂ ਦੇ ਬੂਟੇ ਲਗਵਾਏ ਹੈ। ਸੋ ਅਸੀਂ ਫੁੱਲਾਂ ਦੇ ਬੂਟਿਆਂ ਦੇ ਨਾਲ ਨਾਲ ਮਾਤਾ ਜੀ ਨੂੰ ਆਪਣੀ ਸ਼ਰਧਾ ਵੀ ਪੇਸ਼ ਕਰਦੇ ਰਵਾਂਗੇ। ਇਸ ਦੇ ਨਾਲ ਹੀ ਪੁਨੀਤ ਜੀ ਨੇ ਕਾਲਜ ਦੀ OSA ਦੇ ਵਿੱਚ 21,000 ਰੁਪਏ ਦਾ ਯੋਗਦਾਨ ਦਿੱਤਾ ਹੈ, ਦਾਨ ਕੀਤਾ ਹੈ, ਤਾਂ ਕਿ ਉਸ ਦੇ ਨਾਲ ਜ਼ਰੂਰਤਮੰਦ ਬੱਚਿਆਂ ਦਾ ਫੀਸ ਦੇ ਵਿੱਚ ਮਦਦ ਹੋ ਸਕੇ ਜਾਂ ਉਹਨਾਂ ਦੀਆਂ ਕਿਤਾਬਾਂ ਦੇ ਵਿੱਚ ਮਦਦ ਹੋ ਸਕੇ। ਇਸ ਦੇ ਨਾਲ ਹੀ ਅਸੀਂ ਬਾਕੀਆਂ ਨੂੰ ਵੀ ਇੱਕ ਅਪੀਲ ਕਰਦੇ ਹਾਂ ਕਿ ਆਪਣੇ ਬਜ਼ੁਰਗਾਂ ਦੇ ਯਾਦ ਵਿੱਚ ਜਾਂ ਆਪਣੇ ਬੱਚਿਆਂ ਦੇ ਜਨਮ ਦਿਨ ਦੇ ਵਿੱਚ ਅਜਿਹੇ ਬੱਚਿਆਂ ਦੇ ਲਈ ਕੁਝ ਕੰਟਰੀਬਿਊਸ਼ਨ ਕਰਨ, ਜਿਹੜੇ ਗਰੀਬ ਬੱਚੇ ਅੱਗੋਂ ਪੜ੍ਹ ਸਕਣ ਜਾਂ ਉਹਨਾਂ ਦੀ ਕਿਸੇ ਤਰ੍ਹਾਂ ਮਾਲੀ ਸਹਾਇਤਾ ਹੋ ਸਕੇ, ਤਾਂ ਕਿ ਉਹ ਆਪਣੇ ਜੀਵਨ ਦੇ ਵਿੱਚ ਅੱਗੇ ਵਧ ਸਕਣ। ਇਸ ਦੇ ਵਿੱਚ ਇੱਕ ਹੋਰ ਚੀਜ਼ ਦੱਸਣਾ ਚਾਹਾਂਗੇ ਕਿ ਪੁਨੀਤ ਜੀ ਨੇ ਸਾਡੇ ਕਾਲਜ ਦੇ ਰੋਜ਼ ਗਾਰਡਨ ਨੂੰ ਅਡਾਪਟ ਕਰਨ ਦਾ ਵੀ ਪ੍ਰੋਮਿਸ ਕੀਤਾ ਹੈ। ਉਹਨਾਂ ਵੱਲੋਂ ਗੁਲਾਬ ਦੇ ਪੌਦਿਆਂ ਦੀ ਕਲਮਾਂ ਤਿਆਰ ਕਰਵਾਈਆਂ ਜਾ ਰਹੀਆਂ ਤੇ ਮੁੜ ਕੇ ਸਾਡੇ ਕਾਲਜ ਦੇ ਵਿੱਚ ਇੱਕ ਖੂਬਸੂਰਤ ਰੋਜ਼ ਗਾਰਡਨ ਤਿਆਰ ਹੋ ਜਾਏਗਾ। ਅਸੀਂ ਉਹਦੇ ਲਈ ਵੀ ਇਹਨਾਂ ਦੇ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ।